ਮੈਂ ਤੁਹਾਡਾ ਆਪਣਾ ਨਵਜੀਤ। ਮੈਂ ਇਸ ਵੇਲੇ ਖੜ੍ਹਾ ਮਿਸ਼ਰਪੁਰਾ ਪਿੰਡ ਬਟਾਲੇ ਦੇ ਲਾਗੇ, ਜਿੱਥੋਂ ਬਾਈਪਾਸ ਟਰਨ ਕਰਨ ਲੱਗੇ ਆ। ਰੋਡ ਚੌੜਾ ਹੋ ਰਿਹਾ, ਮਹਿਤਾ ਜਲੰਧਰ ਰੋਡ। ਤੇ ਮੈਂ ਇੱਕ ਚੀਜ਼ ਵੇਖ ਕੇ ਬੜਾ ਹੈਰਾਨ ਹੋਇਆ ਕਿ ਇਹ ਬੋਰਡ ਲਾਏ ਹੋਏ ਇਹਨਾਂ ਨੇ, ਠੀਕ ਆ, "सावधान, कार्य प्रगति पर है, कृपया गाड़ी धीरे चलाएं।" ਹੁਣ ਅੱਧੇ ਕੁ ਤੇ ਸਾਡੇ ਪੰਜਾਬੀ ਜਿਹੜੇ, ਉਹਨਾਂ ਵਿਚਾਰਿਆਂ ਨੂੰ ਹਿੰਦੀ ਪੜ੍ਹਨੀ ਨਹੀਂ ਆਉਣੀ ਤੇ ਗੱਡੀ ਉਹ ਸਵਾਹ ਹੌਲੀ ਚਲਾਉਣਗੇ। ਇਹ ਜਿਹੜੇ ਰੋਡ ਮਹਿਕਮਾ ਵਾ, ਕੀ ਗੱਲ ਉਹਨੂੰ ਨਹੀਂ ਪਤਾ ਕਿ ਅਸੀਂ ਪੰਜਾਬ 'ਚ ਕੰਮ ਕਰਨ ਡਏ ਆਂ ਤੇ ਇੱਥੇ ਪੰਜਾਬੀ ਦੇ ਵਿੱਚ ਲਿਖਿਆ ਜਾਵੇ? ਸੋ ਇਹ ਵੀਡੀਓ ਨੂੰ ਲਾਈਕ, ਸ਼ੇਅਰ ਕਰੋ ਤਾਂ ਜੀ ਇਹੋ ਜਿਹੇ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਇੱਥੇ ਪੰਜਾਬੀ 'ਚ ਬੋਰਡ ਲੱਗਾ ਹੋਣਾ ਚਾਹੀਦਾ, ਪੰਜਾਬ ਆ। ਇੱਥੇ ਪਹਿਲਾਂ ਪੰਜਾਬੀਆਂ ਨੇ ਪੜ੍ਹਨਾ, ਇੱਥੇ ਭਈਆਂ ਨੇ ਆ ਕੇ ਬਾਅਦ 'ਚ ਪੜ੍ਹਨਾ। ਸੋ ਇਹ ਬਹੁਤ ਹੀ ਮਤਲਬ ਕਿ ਚੀਜ਼ ਮੈਂ ਸੋਚੀ ਆ ਕਿ ਅੱਧੇ ਕੁ ਡਰਾਈਵਰ ਤੇ ਵਿਚਾਰੇ ਪੜ੍ਹਦੇ ਪੜ੍ਹਦੇ ਜਦੋਂ ਉਹਨੂੰ ਸਮਝ ਲੱਗਦੀ ਹੋਣੀ, ਉਦੋਂ ਕੁ ਨੂੰ ਤੇ ਗਾੜੀ ਭਾਵੇਂ ਆ ਕੇ ਵੱਜ ਜਾਣ। ਸੋ ਇਹ ਚੀਜ਼ਾਂ ਪੰਜਾਬੀ 'ਚ ਹੋਣੀਆਂ ਚਾਹੀਦੀਆਂ ਨੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ।